ਪੂਰੇ ਚੰਡੀਗੜ੍ਹ ਦੇ ਵਿੱਚ ਨਸ਼ਾ ਵਿਕਦਾ ਹੈ, ਤੇਰੇ ਹੱਥ ਕੰਬਦੇ ਨੇ ਮੁਕੱਦਮਾ ਦਰਜ ਕਰਦੇ ਹੋਏ। ਸਾਡੀਆਂ ਕੁੜੀਆਂ ਸੁਰੱਖਿਅਤ ਨਹੀਂ ਹੈਗੀ ਰੋਡ ਦੇ ਉੱਪਰ ਚੱਲਦੇ ਹੋਏ, ਤੇਰਾ ਜ਼ਮੀਰ ਨਹੀਂ ਜਾਗਦਾ? ਉਹ ਜਿਹੜਾ ਕੱਲ੍ਹ ਆਇਆ ਸੀਗਾ ਇੱਥੇ ਦੇਸ਼ ਦਾ ਉਪ ਰਾਸ਼ਟਰਪਤੀ, ਜਿਹੜਾ ਇਹ ਗੱਲ ਕਹਿੰਦਾ ਮੈਂ ਕਿਸਾਨਾਂ ਦਾ ਪੁੱਤ ਹਾਂ, ਉਹਨੂੰ ਦੀਂਹਦਾ ਨਹੀਂ ਹੈਗਾ ਕਿ 27 ਦਿਨਾਂ ਤੋਂ ਇੱਕ ਬਜ਼ੁਰਗ ਕਿਸਾਨ ਆਗੂ ਮਰਨ ਅਨਸ਼ਨ ਤੇ ਬੈਠਿਆ ਤੇ 750 ਤੋਂ ਉੱਪਰ ਕੁਰਬਾਨੀਆਂ ਹੋ ਗਈਆਂ।
ਤਿਲ ਤਿਲ ਮਰ
30 ਕਿਸਾਨ ਹਰ ਰੋਜ਼ ਆਤਮ ਹੱਤਿਆ ਕਰ ਲੈਂਦੇ ਨੇ, ਪਰ ਉਹਦੀ ਜ਼ਬਾਨ ਦੇ ਉੱਪਰ ਤਾਲਾ ਲੱਗ ਜਾਂਦਾ ਹੈ। ਨਿਹੱਥੇ ਕਿਸਾਨਾਂ ਦੇ ਉੱਪਰ ਆਂਸੂ ਗੈਸ ਦੇ ਗੋਲੇ ਸੁੱਟਣੇ, ਗੋਲੀਆਂ ਮਾਰਨੀਆਂ, ਸ਼ੁਭਕਰਨ ਨੂੰ ਸ਼ਹੀਦ ਕਰ ਦੇਣਾ। ਤੁਹਾਨੂੰ ਸ਼ਰਮ ਨਹੀਂ ਆਉਂਦੀ ਜਦੋਂ ਪੰਜਾਬ ਦੇ ਖਿੱਤੇ ਤੋਂ ਬਣੀ ਹੋਈ ਰੋਟੀ ਖਾਂਦੇ ਹੋ ਤੁਸੀਂ, ਉਹ ਦੁੱਧ ਦਾ ਗਲਾਸ ਫੜਦੇ ਹੋ, ਚਾਹ ਪੀਂਦੇ ਹੋ, ਪੁੱਛ ਲਓ ਵੀ ਕਿਹਦੇ ਘਰ ਤੋਂ ਆਈ ਹੈ, ਕਿਸੇ ਫੈਕਟਰੀ 'ਚ ਪੈਦਾ ਨਹੀਂ ਹੋਈ। ਪਰ ਮੇਰੇ ਵੀਰੋ, ਇੱਕ ਗੱਲ ਕਹਾਂਗਾ ਤੁਹਾਨੂੰ ਵੀ, ਉਹਦੀ ਜੁਰਤ ਇਸ ਕਰਕੇ ਹੋ ਗਈ ਕਿਉਂਕਿ ਉਹਨੂੰ ਪਤਾ ਵੀ ਇੱਥੇ ਬੈਠਣ ਦੀ ਤਾਕਤ ਘਟ ਰਹੀ ਹੈ। ਇਹ ਸਵੈ ਪੜਚੋਲ ਦੀ ਵੀ ਗੱਲ ਹੈ ਅੰਦਰ ਦੀ। ਉਹਨੂੰ ਪਤਾ ਵੀ ਤੁਹਾਡੇ ਵਖਰਾਵੇਂ ਨੇ ਅੰਦਰਲੇ, ਤੁਸੀਂ ਪਾਰਟੀਆਂ ਦੇ ਵਿੰਗ ਬਣ ਗਏ, ਤੁਸੀਂ ਸੰਗਠਨ ਨੂੰ ਮਜ਼ਬੂਤ ਕਰਨ ਦੀ ਥਾਂ ਤੁਸੀਂ ਚਿਹਰੇ ਮਜ਼ਬੂਤ ਕਰਦੇ ਹੋ ਤੇ ਉਹ ਚਿਹਰੇ ਜਾ ਕੇ ਮਸੀਹੇ ਬਣ ਕੇ ਉਹਨਾਂ ਦੇ ਕੋਲ ਬਹਿ ਜਾਂਦੇ ਨੇ। ਜੇ ਸੰਗਠਨ ਮਜ਼ਬੂਤ ਹੋਵੇ ਤੇ ਸਟੂਡੈਂਟ ਸੈਂਟਰ ਬੰਦ ਕਰਾਏ ਜਾ ਰਹੇ ਨੇ। ਵੀ ਦੇਸ਼ ਦੇ ਉਪ ਰਾਸ਼ਟਰਪਤੀ ਦਾ ਪ੍ਰੋਗਰਾਮ ਹੈ, ਉਹ ਜਵਾਬਦੇਹ ਹੈ, ਉਹ ਕੱਲਾ ਬੀਜੇਪੀ ਦਾ ਸਪੋਕਸਪਰਸਨ ਬਣ ਕੇ ਕੰਮ ਨਾ ਕਰੇ। ਪਰ ਜਿਹੜੀਆਂ ਪਾਰਟੀਆਂ ਚੁਣੀਆਂ ਹੋਈਆਂ ਨੇ ਤੁਸੀਂ, ਉਹਨਾਂ ਦੇ ਨਾਲ ਨਾਲ ਆਪਣੀ ਸਵੈ ਪੜਚੋਲ ਕਰਨੀ ਹੈ ਕਿ ਅਸੀਂ ਆਪ ਦੇ ਮੁੱਦੇ ਨੂੰ ਆਪਣੇ ਸਟੂਡੈਂਟਾਂ ਤੱਕ ਕਿੱਥੇ ਪਹੁੰਚਾ ਸਕੇ। ਯੂਨੀਵਰਸਿਟੀ ਪੰਜਾਬ ਦੀ ਨਹੀਂ, ਸਮੁੱਚੇ ਪੜ੍ਹਨ ਵਾਲੇ ਹਰ ਉਸ ਵਿਦਿਆਰਥੀ ਦੀ ਹੈ ਜਿਹਨੇ ਇੱਥੋਂ ਸਿੱਖਿਆ ਪ੍ਰਾਪਤ ਕੀਤੀ, ਜਾ ਕੇ ਚੰਗੀ ਨੌਕਰੀ ਲਈ ਵਿਦੇਸ਼ਾਂ 'ਚ ਕੀਤੀ ਤੇ ਜਾ ਕੇ ਦੇਸ਼ ਦੇ ਪ੍ਰਧਾਨ ਮੰਤਰੀ ਬਣੇ। ਉਹ ਹਰ ਇੱਕ ਆਪ ਦੇ ਵਿੱਦਿਅਕ ਅਦਾਰੇ ਨੂੰ ਉੱਜੜਦਾ ਹੋਇਆ ਕਿਵੇਂ ਦੇਖ ਸਕਦਾ ਹੈ? ਸਵਾਲ ਇਹ ਹੈ। ਸਵਾਲ ਇਹ, ਜਿਹੜੇ ਸੀਨੇਟ ਦੇ ਉੱਪਰ, ਜਿਹੜੇ ਇਹਨਾਂ ਪਦਾਂ ਦੇ ਉੱਪਰ ਰਹੇ, ਜਿਨ੍ਹਾਂ ਨੇ ਲਾਭ ਲਿਆ, ਉਹਨਾਂ ਦੀ ਜ਼ੁਬਾਨ ਬੰਦ ਉਹ ਕਿਵੇਂ ਖੁਲ੍ਹਾਣੀ ਹੈ? ਗੱਲ ਇੱਥੇ ਹੈ। ਗੱਲ ਇੱਥੇ ਹੈ ਕਿ ਤੁਸੀਂ ਉਸ ਦੀਵੇ ਨੂੰ ਬਾਲ ਰਹੇ ਹੋ ਜਿਹਨੂੰ ਚਾਰੋਂ ਪਾਸੋਂ ਤੂਫਾਨ ਨੇ ਘੇਰ ਰੱਖਿਆ ਹੈ।
ਅਸੀਂ ਤੁਹਾਡੇ ਹੱਥ ਬਣਾਂਗੇ। ਪਰ ਗੱਲ ਇਹ ਹੈ ਵੀ ਗੱਲ ਇੰਨੀ ਕੁ ਸਭ ਨੇ ਕਰਨਵੀਰ ਨੂੰ, ਹਰਪ੍ਰੀਤ ਇੱਥੇ ਖੜੇ ਸੀਗੇ, ਨਰਿੰਦਰ ਪਟਿਆਲਾ, 1 ਮਿੰਟ ਚ ਆਪਾਂ ਨੇ ਕੱਢ ਕੇ ਦੇਤਾ ਵੀ ਕਿਹਦਾ ਭਰਾ ਆ ਉਹ ਲਾਰੈਂਸ ਬਿਸ਼ਨੋਈ ਦਾ, ਜਿਹੜਾ ਇੰਟਰਵਿਊ ਕਰਦਾ ਸੀਗਾ ਜੇਲ੍ਹ 'ਚ ਬੈਠੇ ਹੋਏ ਦਾ। ਪਰ ਗੱਲ ਕੀ ਸੀਗੀ ਵੀ ਉਹ ਇੱਥੇ ਕਰ ਰਹੇ ਸੀਗਾ, ਗੱਲ ਪਹਿਲਾਂ ਪ੍ਰਚਾਰਿਤ ਹੋਣੀ ਚਾਹੀਦੀ ਸੀਗੀ ਵੀ ਉਹ ਜਿਹੜੇ ਨੁਮਾਇੰਦੇ ਹੱਥ ਮਿਲਾ ਰਹੇ ਨੇ ਇੱਕ ਦਿਨ ਪਹਿਲਾਂ ਉਹਦੇ ਨਾਲ ਵੀ ਅਸੀਂ ਸੀਨੇਟ ਦੇ ਚੋਣਾਂ ਦੀ ਗੱਲ ਕਰਾਂਗੇ, ਉਹ ਆ ਕੇ ਇੱਥੇ ਉਸ ਪ੍ਰੋਗਰਾਮ ਨੂੰ ਅਰੇਂਜ ਕਰ ਸਕਦੇ ਸੀਗੇ। ਠੀਕ ਆ, ਤੁਹਾਡਾ ਬੋਲਣਾ ਬਣਦਾ ਹੈ ਪਾਰਲੀਮੈਂਟ 'ਚ, ਤੇ ਤੁਸੀਂ ਬਾਂਹ ਫੜ ਕੇ ਆਪਦੇ ਬੱਚਿਆਂ ਦੀ ਕਹੋ ਵੀ ਆਹ ਗੱਲ ਸੁਣੋ ਇਹਨਾਂ ਦੀ, ਵੀ ਆਹ ਕੀ ਕਹਿ ਰਹੇ ਨੇ। ਉਹ ਜਵਾਬਦੇਹੀਆਂ ਤੁਹਾਡੀ ਏਕਤਾ ਤੇ ਤੁਹਾਡੇ ਭਾਈਚਾਰੇ ਦੇ ਉੱਪਰ ਤੈਅ ਕਰਨੀਆਂ ਨੇ। ਗੱਲਾਂ ਬਾਹਲੀਆਂ ਨਹੀਂ ਕਰਾਂਗਾ। ਹੱਕਾਂ ਦੇ ਲਈ ਜੰਗ ਲੜਨੀ ਪੈਂਦੀ ਹੈ, ਇਹ ਕਦੇ ਦਾਨ 'ਚ ਨਹੀਂ ਮਿਲਦੇ। ਤੁਸੀਂ ਲੜੋ, ਤੁਸੀਂ ਡਟੇ ਰਹੋ, ਅਸੀਂ ਤੁਹਾਡੇ ਨਾਲ ਖੜਾਂਗੇ। ਪਰ ਜਦੋਂ ਤੁਹਾਡੀ ਆਵਾਜ਼ ਉੱਚੀ ਹੋਵੇਗੀ, ਇੱਕ ਸੁਰ ਦੇ ਵਿੱਚ ਹੋਊਗੀ, ਤੇ ਤੁਹਾਡੀਆਂ ਸਾਰੀਆਂ ਜਥੇਬੰਦੀਆਂ, ਕੱਲੇ ਕੱਲੇ ਸਟੂਡੈਂਟ ਨੂੰ ਪਤਾ ਹੋਊਗਾ, ਜਿਹੜਾ ਕਿਸਾਨ ਮਜ਼ਦੂਰ ਦਾ ਬੱਚਾ 8ਵੀਂ, 9ਵੀਂ, 10ਵੀਂ ਕਲਾਸ 'ਚ ਉੱਥੇ ਪੜ੍ਹ ਰਿਹਾ, ਵੀ ਮੈਂ ਯੂਨੀਵਰਸਿਟੀ ਦੀ ਫੀਸ 5 ਲੱਖ, 7 ਲੱਖ, 8 ਲੱਖ ਨਹੀਂ ਭਰ ਸਕਾਂਗਾ ਲਵਲੀ ਪ੍ਰੋਫੈਸ਼ਨਲ ਚੰਡੀਗੜ੍ਹ ਯੂਨੀਵਰਸਿਟੀਆਂ ਵਾਂਗੂ, ਤੇ ਉਹਨੂੰ ਇਸ ਗੱਲ ਦਾ ਅਹਿਸਾਸ ਕਰਾਉਣਾ ਆਪਾਂ। ਜਦੋਂ ਇਹ ਅਹਿਸਾਸ ਹੋ ਗਿਆ, ਤੁਹਾਡੀ ਆਵਾਜ਼ ਬੁਲੰਦ ਹੋ ਗਈ, ਤੁਹਾਡੇ ਜਿਹੜੇ ਵਿਧਾਨ ਸਭਾ ਦੇ ਇਜਲਾਸ ਛੱਡੋ, ਕੱਲੇ ਕੱਲੇ ਦੀ ਜ਼ਬਾਨ 'ਚ ਸੀਨੇਟ ਦਾ ਚੋਣ ਤੇ ਪੰਜਾਬ ਯੂਨੀਵਰਸਿਟੀ ਹੋਣੀ ਹੈ। ਇਸ ਗੱਲ ਨੂੰ ਧਿਆਨ 'ਚ ਰੱਖੋ, ਆਪਣਾ ਏਕਾ ਤੇ ਭਾਈਚਾਰਾ ਵਧਾਓ, ਛੱਡੋ ਛੋਟੀਆਂ ਗੱਲਾਂ ਦੇ ਰੁਝੇਵੇਂ। ਸੀਨੇਟ ਚੁਣਾਵ, ਤੁਹਾਨੂੰ ਜਦੋਂ ਕੋਈ ਪੁੱਛਦਾ ਹੈ ਵੀ ਕਹਦੇ ਵੀ ਹਾਂ ਏਪੀ ਢਿੱਲੋਂ ਦਾ ਕੰਸਲਟਰ ਹੈ, ਕਹਦੇ ਨਹੀਂ, ਸੀਨੇਟ ਚੁਣਾਵ ਨਹੀਂ ਹੋ ਰਿਹਾ। ਤੁਹਾਡੀ ਜ਼ਬਾਨ ਤੇ ਤੁਹਾਡੀ ਚਰਚਾ ਦੇ ਉੱਪਰ ਤੁਹਾਨੂੰ ਕੋਈ ਪੁੱਛੇ ਵੀ ਹਾਂ ਠੰਡ ਵੱਧ ਰਹੀ ਹੈ, ਕਹਦੇ ਹਾਂ ਸੀਨੇਟ ਚੁਣਾਵ ਨਹੀਂ ਹੋ ਰਿਹਾ। ਪਰ ਤੁਹਾਡੀ ਚਰਚਾ ਦਾ ਵਿਸ਼ਾ ਬਣੂਗਾ, ਤੁਹਾਡਾ WhatsApp ਦਾ ਸਟੇਟਸ ਬਣੂਗਾ, ਤੁਹਾਡੀ Instagram ਦਾ ਸਟੇਟਸ ਬਣੂਗਾ, ਤੁਹਾਡੀ Facebook ਦਾ ਸਟੇਟਸ ਬਣੂਗਾ। ਤੁਸੀਂ ਜਦੋਂ ਹਰ ਰੋਜ਼ ਦੋ ਪੋਸਟਾਂ ਪਾਓਗੇ, ਇਹਨਾਂ ਦੀ ਤਾਂ ਮਜਬੂਰੀ ਬਣਾ ਦਿਆਂਗੇ ਆਪਾਂ। ਪਰਵਾਹ ਨਹੀਂ ਕਰਨੀ ਕਿਸੇ ਗੱਲ ਦੀ। ਤੁਹਾਨੂੰ ਪਹਿਲਾਂ ਵੀ ਵਾਅਦਾ ਕੀਤਾ, ਹੁਣ ਵੀ ਵਾਅਦਾ ਕਰਦੇ ਹਾਂ, ਡਟ ਕੇ ਖੜਾਂਗੇ ਆਪਣੇ ਭਰਾਵਾਂ ਦੇ ਨਾਲ, ਡਟ ਕੇ ਖੜਾਂਗੇ ਆਪਣੀਆਂ ਭੈਣਾਂ ਨਾਲ, ਡਟ ਕੇ ਖੜਾਂਗੇ ਆਪਦੇ ਹੱਕਾਂ ਦੇ ਲਈ ਤੇ ਡਟ ਕੇ ਆਵਾਜ਼ ਬੁਲੰਦ ਕਰਾਂਗੇ। ਤੁਹਾਡਾ ਬਹੁਤ ਬਹੁਤ ਧੰਨਵਾਦ। ਇਨਕਲਾਬ ਜਿੰਦਾਬਾਦ! ਇਨਕਲਾਬ ਜਿੰਦਾਬਾਦ! हम अपने संघर्ष से तारीखें आबाद रखेंगे, ऐसी लड़ाई लड़ेंगे कि विरोधी याद रखेंगे। ਬਹੁਤ ਬਹੁਤ ਧੰਨਵਾਦ।